ਰਹਿੰਦੇ ਪਲੇਅਰ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਰੋਜ਼ਾਨਾ ਤੁਸੀਂ kabaddi ਬਾਰੇ, ਰੋਜ਼ਾਨਾ ਤੁਸੀਂ kabaddi ਦੇ ਨਾਲ ਖੜੇ ਰਹਿੰਦੇ, ਰੋਜ਼ ਤੁਸੀਂ kabaddi ਚ ਵਿਚਰਦੇ, ਤੁਹਾਨੂੰ ਪਤਾ ਵੀ kabaddi ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਫਿਰ ਵੀ ਸਾਡੇ ਪੰਜਾਬੀਆਂ ਦਾ, ਤੁਸੀਂ ਆਪਣੇ ਮਿੱਤਰਾਂ ਦਾ ਧੰਨਵਾਦ ਕਰੋ ਯਾਰ, ਪੰਜਾਬੀਆਂ ਦਾ, ਜਿਹੜੇ kabaddi ਨੂੰ ਲੈ ਕੇ ਤੁਰੇ ਫਿਰਦੇ ਐ। ਤੇ ਆਓ ਮੇਰੇ ਯਾਰ ਭੱਜ ਕੇ, ਤੁਸੀਂ ਭਰਾ, ਤੁਸੀਂ ਸਾਡੇ। ਪ੍ਰਸ਼ਾਸਨ ਵੱਲੋਂ ਪ੍ਰਬੰਧਕਾਂ ਨੂੰ ਡਾਂਟਿਆ ਜਾ ਰਿਹਾ ਵੀ kabaddi ਟਾਈਮ ਸਿਰ ਹੋਣੀ ਚਾਹੀਦੀ ਹੈ, ਵੀ 6:30, 7 ਵਜੇ ਨੂੰ ਅਸੀਂ ਫਾਈਨਲ ਮੈਚ ਲਾਣਾ ਹੈ। ਇਹ ਨਹੀਂ ਇਸੇ ਇਲਾਕੇ 'ਚ ਕਿਹਾ ਜਾ ਰਿਹਾ, ਹਰ ਥਾਂ ਤੇ ਪ੍ਰਸ਼ਾਸਨ ਵੱਲੋਂ ਹਦਾਇਤ ਹੈ, ਹਰ ਪਾਸਿਓਂ ਪਿੰਡਾਂ ਦੀਆਂ ਕਮੇਟੀਆਂ ਵੱਲੋਂ ਹਦਾਇਤ ਹੁੰਦੀ ਬੁਲਾਰਿਆਂ ਨੂੰ ਵੀ ਟਾਈਮ ਸਿਰ kabaddi ਕਰਾਉਣੀ ਆਪਾਂ, ਲੋਕਾਂ ਨੂੰ ਆਪਾਂ ਜਲੂਸ ਨਹੀਂ ਦਿਖਾਉਣਾ, ਲੋਕਾਂ ਨੂੰ ਆਪਾਂ ਜਗਰਾਤਾ ਨਹੀਂ ਦਿਖਾਉਣਾ, kabaddi ਦਿਖਾਉਣੀ ਹੈ। ਕਿਤੇ ਨਾ ਕਿਤੇ, ਕਿਤੇ ਨਾ ਕਿ ਮੈਨੂੰ ਅਜੇ ਤੱਕ 26 ਸਾਲ ਹੋ ਗਏ ਕਮੈਂਟਰੀ ਕਰਦੇ ਨੂੰ, ਤੇ ਇੱਕ ਟੀਮ ਨੇ ਅੱਜ ਤੱਕ ਨਹੀਂ ਆ ਕੇ ਕਿਹਾ ਵੀ ਸਾਡਾ ਬਾਈ ਮੈਚ ਪਹਿਲਾਂ ਕਰਾਇਆ ਜੀ ਜਦੋਂ ਆ ਗਿਆ ਯਾਰ। ਦੇਖੋ ਕਿ ਯਾਰ ਕਿਹੜੇ ਪਾਸੇ ਦੁਨੀਆ ਤੁਰੀ ਫਿਰਦੀ ਹੈ। 3 ਵੱਜ ਗਏ ਆ ਤੇ ਅਜੇ ਤੱਕ ਕੋਈ ਬੰਦਾ ਨਹੀਂ ਸਾਡੇ ਕੋਲੇ ਮੈਚ ਖੇਡਣ ਨੂੰ ਤਿਆਰ ਯਾਰ। ਦੇਖੋ ਕਿੱਡੀ ਗੱਲ ਹੈ।
ਜਲਦੀ ਨਾਲ ਗਰਾਊਂਡਾਂ ਦੇ ਵੱਲ ਆਈਏ ਟੀਮਾਂ, ਉਹ ਵੀ ਸਮਾਂ ਸੀ ਜੀ। ਮੇਰੀ ਬੇਨਤੀ ਜਗਰਾਮ ਵਾਲੀਆ ਗੋਰੇ, ਰੁਕਣਾ ਪੈਣਾ ਹੈ।
ਰੁਕ ਜਾਓ ਵੀਰੇ।
2 ਮਿੰਟ ਜਿਹੜੇ ਦੇ ਦਿੱਤੇ, ਲਾਸਟ ਆ 2 ਮਿੰਟ ਪ੍ਰਬੰਧਕ ਕਮੇਟੀ ਵੱਲੋਂ ਯਾਰ।
ਗੋਰਿਆ, ਭਾਵੇਂ ਤੂੰ ਵੀ ਦੋ ਲਾ ਲਾ ਯਾਰ, 2 ਮਿੰਟ ਤੇਰੇ ਲਈ ਵੀ 2 ਮਿੰਟ ਹੀ ਹੈ। 2 ਮਿੰਟ ਦੇ ਆਖਰੀ ਟਾਈਮ ਨੂੰ ਮੰਨਿਆ ਜਾ ਰਿਹਾ ਪ੍ਰਬੰਧਕਾਂ ਵੱਲੋਂ। ਲਾਲੇ, 2 ਮਿੰਟ ਦਿੱਤੇ ਛੋਟਿਆ।
2 ਮਿੰਟ ਜਿਹੜੇ ਦਿੱਤੇ ਗਏ ਆ। ਲੈ ਵੀ ਭਿੰਦਿਆ ਕੋਟ ਕਰੋੜੀਆ, ਤੂੰ ਵੀ ਗਰਾਊਂਡ ਤੇ ਖੜਾ ਹੈ, ਤੁਸੀਂ ਵੀ ਤਗੜੀ kabaddi ਖੇਡੀ ਐ। ਤੁਸੀਂ ਜਦੋਂ ਖੇਡਦੇ ਸੀ, ਇਹ ਪੱਕੀ ਗੱਲ ਹੁੰਦੀ ਸੀ, ਤੁਸੀਂ ਕਹਿ ਕੇ ਮੈਚ ਪਵਾਉਂਦੇ ਹੁੰਦੇ ਸੀ, ਬਾਈ ਸਾਡਾ ਪਹਿਲੋਂ ਮੈਚ ਕਰਵਾ ਦਿਓ ਆਹ ਟੀਮ ਦੇ ਨਾਲ। ਉਹ ਸਮੇਂ ਦੀ kabaddi ਤੇ ਅੱਜ ਸਮੇਂ ਦੀ kabaddi ਦੇ ਵਿੱਚ ਮੇਰੇ ਵੀਰੋ ਕਿੰਨੀ ਤਬਦੀਲੀ ਆਈ ਹੋਈ ਹੈ। ਔਰ ਪਹਿਲਾਂ ਵੀ ਦੱਸਤਾ ਆਪਾਂ ਵੀ ਕਦੇ ਕੋਈ ਟੀਮ ਆਣ ਕੇ ਨਹੀਂ ਕਹਿੰਦੀ ਵੀ ਸਾਡਾ ਪਹਿਲੋਂ ਮੈਚ ਕਰਾ ਦਿਓ। ਆਇਆ ਕਰੋ ਯਾਰ, ਸਮਝਿਆ ਕਰੋ ਸਮੇਂ ਨੂੰ kabaddi ਦੀ।
ਪਤੰਦਰੋ ਵੇਖੋ, ਕਿੱਥੋਂ ਕਿੱਥੋਂ ਤੁਸੀਂ ਚੱਲ ਕੇ ਆਉਣੇ, ਫਿਰ ਘਰੇ ਵੀ ਜਾਣਾ। ਮਾਪਿਆਂ ਦੀ ਅੱਡ ਜਾਨ ਤੇ ਬਣੀ ਹੁੰਦੀ ਜਿੰਨਾ ਚਿਰ ਪੁੱਤ ਘਰੇ ਨਹੀਂ ਜਾਂਦਾ ਯਾਰ। ਕਿਉਂ ਤੁਸੀਂ ਕਿਹੜੇ ਪਾਸੇ ਨੂੰ ਜਾ ਰਹੇ ਯਾਰ? ਆਖਰੀ 2 ਮਿੰਟ ਦਿੱਤੇ, ਮੈਨੂੰ ਤਾਂ 1.5 ਕੁ ਮਿੰਟ ਹੀ ਰਹਿ ਗਿਆ ਭਾਈ, ਨੋਟ ਕਰ ਲਿਆ ਜੇ ਚੂੜ ਚੱਕ। ਫੇਰ ਨਾ ਕਿਹਾ ਜੇ ਬਾਈ ਕੋਈ ਟੀਮ ਅਗਲੀ ਟੀਮ ਨੂੰ ਰਾਜੀ। ਲੁਹਾਰਾ ਦੇ ਨਾਲ ਕਿਹੜਾ ਮੈਚ ਹੋਣਾ, ਉਹਨਾਂ ਨੂੰ ਸੱਦੋ ਕਰਾਂ।
ਜਲਦੀ ਨਾਲ ਲੁਹਾਰਾ ਤੇ ਆਲੋਵਾਲ ਢੇਰੀਆਂ ਦੀ ਟੀਮ ਨੂੰ ਬੇਨਤੀ ਆ ਵੀ ਤੁਸੀਂ ਤਿਆਰੀ ਨਹੀਂ, ਗਰਾਊਂਡ ਵੱਲ ਆਓ, ਕਿੱਥੇ ਖੜੇ ਹੋ? ਗਰਾਊਂਡ ਦੇ ਵਿੱਚ ਜਿਹੜੇ ਵਾਕ ਓਵਰ ਦਿੱਤੇ ਜਾ ਰਹੇ ਆ, ਪ੍ਰਬੰਧਕ ਕਮੇਟੀ ਦੇ ਹੁਕਮ ਨਾਲ ਦਿੱਤੇ ਜਾ ਰਹੇ ਆ, ਬਲਕਿ ਅਸੀਂ ਆਪਦੇ ਕੋਲੋਂ ਕਿਸੇ ਟੀਮ ਨੂੰ ਵਾਕ ਓਵਰ ਨਹੀਂ ਦੇ ਰਹੇ। ਬਾਅਦ ਦੇ ਵਿੱਚ ਸਾਡੇ ਤੇ ਕਿੰਤੂ ਪਰੰਤੂ ਕਰਦੇ ਹੋ ਜਾਂ ਕਹਿ ਦਿੰਦੇ ਹੋ ਯਾਰ ਬੁਲਾਰੇ ਜਾਂ ਪਤਾ ਨਹੀਂ ਕਾਹਤੋਂ ਛੇਤੀ ਛੇਤੀ ਜਾ ਕੇ ਟੀਮਾਂ ਸੱਦਣ ਲੱਗ ਜਾਂਦੇ ਆ। ਸਾਨੂੰ ਕਮੇਟੀਆਂ ਸੱਦਦੀਆਂ, ਜੋ ਕਹਿੰਦੀਆਂ ਸਾਨੂੰ ਬੋਲਣਾ ਪੈਂਦਾ ਹੈ। ਆਹ ਸਮਾਂ ਵੇਖੋ ਯਾਰ kabaddi ਦਾ, ਫਿਰ ਜੇ ਅਜੇ ਨਹੀਂ ਆ ਸਕਦੇ ਤੇ ਆਉਣਾ ਕਦੋਂ ਆ?